ਲੱਗੇ ਆ ਸਪੇਨ ਦੇ ਉੱਤੇ ਕੀ ਕੰਮਾਂ ਬਾਰੇ, ਰਿਹਾਇਸ਼ਾਂ ਬਾਰੇ, ਤੇ ਸਾਨੂੰ ਸਾਰੀ।
Muy bien, incluso si quieren ir delante en la proa del barco.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਸਾਰੇ ਠੀਕ ਠਾਕ ਹੋਗੇ, ਵਧੀਆ ਹੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇੱਥੇ ਕੰਮ ਬਾਰੇ ਸਪੇਨ ਦੇ ਵਿੱਚ, ਜੋ ਕਿ ਇਸ ਟਾਈਮ ਕੀ ਹਾਲਾਤ ਚੱਲਦੇ ਪਏ ਆ ਸਪੇਨ ਦੇ ਵਿੱਚ। ਤੇ ਗੱਲ ਬਾਬੇ ਉਹ ਇਦਾਂ ਆ, ਸਪੇਨ ਦੇ ਵਿੱਚ ਕੰਮਾਂ ਕਾਰਾਂ ਦਾ ਬਹੁਤ ਔਖਾ ਹੋਇਆ ਪਿਆ ਆ। ਤੇ ਮੇਰਾ ਵੀਰ ਆਪਣੇ ਬਹੁਤ ਬੰਦੇ ਵਿਹਲੇ ਬੈਠੇ ਆ ਤੇ ਕੰਮਕਾਰ ਇੱਥੇ ਬਹੁਤ ਔਖਾ ਹੋ ਚੁੱਕਿਆ ਵਾ। ਤੇ ਬਾਕੀ ਜਿਹੜੇ ਆਪਣੇ ਵੀਰ ਆਉਂਦੇ ਆ ਇੱਥੇ ਸਪੇਨ ਦੇ ਵਿੱਚ, ਕੋਈ ਨਾ ਕੋਈ ਆਪਣਾ ਸੱਜਣ ਮਿੱਤਰ, ਮੈਂ ਪਹਿਲੀ ਵੀਡੀਓ 'ਚ ਵੀ ਕਿਹਾ ਕਿ ਸੱਜਣ ਮਿੱਤਰ ਆਪਣਾ ਕੋਈ ਨਾ ਕੋਈ ਰੱਖਿਓ ਜਿਹੜਾ ਤੁਹਾਨੂੰ ਹਨਾ ਕੰਮ ਕੁੰਮ ਤੇ ਲਵਾਵੇ। ਤੇ ਬਾਕੀ ਬਹੁਤ ਮਤਲਬ ਕਿ ਹਾਲਾਤ ਇੱਥੇ ਬਹੁਤ ਮਾੜੇ ਹੋ ਚੁੱਕੇ ਆ। ਤੇ ਗੱਲ ਇਦਾਂ ਆ ਕਿ ਆਪਾਂ ਵੀਡੀਓ ਤਾਂ ਬਣਾਉਂਦੇ ਆ ਕਿ ਜਿਹੜਾ ਨਵਾਂ ਬੰਦਾ ਆਉਂਦਾ ਆ ਤੇ ਆਪਾਂ ਜਾਣਕਾਰੀ ਦੇ ਸਕੀਏ, ਕਿਉਂਕਿ ਸਾਨੂੰ ਰਹਿੰਦੇ ਵੀ ਇੱਥੇ ਛੇ ਸੱਤ ਮਹੀਨੇ ਹੋ ਚੱਲੇ ਆ ਆਲਮੋਸਟ। ਆ ਤੇ ਕੀ ਖਰਚਾ ਆ ਜਾਂਦਾ ਵਾ, ਕੀ ਰਿਹਾਇਸ਼ ਰੂਸ਼ ਆ ਜਾਂਦੀ ਆ, ਉਹ ਆਪਾਂ ਵੱਖਰੀ ਵੀਡੀਓ ਬਣਾਵਾਂਗੇ ਉਹ ਚੀਜ਼ ਉੱਤੇ, ਰਿਹਾਇਸ਼ਾਂ ਰੂਸ਼ਾਂ ਉੱਤੇ। ਤੇ ਕੰਮਾਂ ਕਾਰਾਂ ਦੇ ਆਪਾਂ ਹੁਣ ਬਣਾਉਂਦੇ ਪਏ ਆ ਕੰਮਕਾਰ ਉੱਤੇ। ਤੇ ਕੰਮਕਾਰ ਇੱਥੇ ਬਾਬੇ ਸੀਜ਼ਨ ਦੇ ਹਿਸਾਬ ਨਾਲ ਕੰਮ ਚੱਲਦੇ ਆ। ਸੀਜ਼ਨ ਦਾ ਹਿਸਾਬ ਹੁੰਦਾ ਕਿ ਸੀਜ਼ਨ ਜਿੱਦਾਂ ਕਿੰਨੇ ਮਹੀਨੇ ਸੀਜ਼ਨ ਚੱਲਿਆ, ਜਿੱਦਾਂ ਪੰਦਰਾਂ ਦਿਨ ਚੱਲਿਆ ਜਾਂ ਮਹੀਨਾ ਚੱਲਿਆ। ਕਿਉਂਕਿ ਆਪਾਂ ਜਦੋਂ ਮੈਂ ਨਵਾਂ ਨਵਾਂ ਆਇਆ, ਸੰਤਰੇ ਦੇ ਕੰਮ ਤੇ ਜਾਂਦੇ ਰਹੇ ਆਪਾਂ, ਤੇ ਮਹੀਨਾ ਕੰਮ ਚੱਲਿਆ ਪੂਰਾ, ਮਹੀਨੇ ਜਾਂ ਦੋ ਡੇਢ ਦੋ ਮਹੀਨੇ ਆਲਮੋਸਟ। ਆਪਣੇ ਜਿੱਦਾਂ ਕਹਿੰਦੇ ਆਪਣੇ ਪਾਕਿਸਤਾਨੀ ਜੋ ਇੱਥੇ ਆਪਣੇ ਰਹਿੰਦੇ ਆ, ਉਹਨਾਂ ਚਿਰ ਹੋ ਗਿਆ ਵਾ, ਉਹਨਾਂ ਨੂੰ ਭਾਸ਼ਾ ਭੂਸ਼ਾ ਆਉਂਦੀ ਆ, ਉਹ ਸਾਨੂੰ ਖੜਦਾ ਰਿਹਾ ਇੱਥੇ ਕੰਮ ਕੁੰਮ ਤੇ। ਤੇ ਮੈਂ ਜਿੰਨਾ ਕਿ ਦੋ ਕੁ ਮਹੀਨੇ ਕੰਮ ਕੀਤੇ ਹੋਣੇ ਆ। ਤੇ ਆਪਣੇ ਆ ਵੀਰ ਜਿੰਨੇ ਵੀ ਹੈਗੇ ਆ, ਇਹ ਵੀ ਜਾਂਦੇ ਰਹੇ ਸਾਰੇ ਆਪਾਂ ਨਾਲ ਸੱਜਣ ਮਿੱਤਰ।
ਹਾਂਜੀ ਹਾਂਜੀ, ਕਿੱਦਾਂ ਭਾਜੀ?
ਆ ਵੀ ਦੱਸੇਗਾ ਤੁਹਾਨੂੰ ਹੁਣ।
ਹਾਂਜੀ ਹਾਂਜੀ ਭਾਜੀ, ਕਿੱਦਾਂ? ਸਤਿ ਸ਼੍ਰੀ ਅਕਾਲ ਕਹਿੰਦਾ ਮੈਂ ਸਾਰਿਆਂ ਨੂੰ। ਭਾਈ ਇੱਥੇ ਕੰਮ ਇੱਦਾਂ ਹੀ ਆ ਯਾਰ, ਮੈਨੂੰ ਤੇ ਚਲੋ ਹੋ ਗਿਆ ਡੇਢ ਕੁ ਸਾਲ ਇੱਥੇ, ਤੇ ਯਾਰ ਇੱਥੇ ਥੋੜ੍ਹਾ ਔਖਾ ਆ, ਪਰ ਮੈਨੂੰ ਨਹੀਂ ਪਤਾ ਜਿਹੜੇ ਬੰਦੇ ਆਉਂਦੇ ਆ, ਕੋਈ ਵੀ ਆਉਂਦਾ ਆ ਇੰਡੀਆ ਤੋਂ ਆਉਂਦਾ, ਕੋਈ ਵੀ ਬੰਦਾ ਆਉਂਦਾ ਆ, ਉਹਨੂੰ ਕਹਾ ਲੱਖ ਰੁਪਈਆ ਜ਼ਿਆਦਾ ਲੈ ਲਾ। ਪਿਛਲੀ ਵੀਡੀਓ 'ਚ ਦੱਸਿਆ, ਲੱਖ ਰੁਪਈਆ ਡੇਢ ਲੱਖ ਰੁਪਈਆ ਜ਼ਿਆਦਾ ਲੈ ਲਾ। ਸਾਡੇ ਕੋਲ ਸਾਨੂੰ ਪਹਿਲੋਂ ਕੰਮ ਚਾਹੀਦਾ, ਕੰਮ ਨਾਲ ਹੀ ਪੈਸੇ ਆਉਣੇ ਭਾਜੀ, ਹੋਰ ਨਹੀਂ ਕੋਈ ਆਉਣੇ ਪੈਸਾ ਕਿਤੇ ਵੀ।
ਆਪਣੇ ਬੜੇ ਬੰਦੇ ਆਪਣੇ ਭਰਾਓ ਆਏ ਇਟਲੀ ਤੋਂ ਆਏ ਆ, ਤੇ ਇਟਲੀ ਨੌ ਮਹੀਨੇ ਵਾਲੇ ਪੇਪਰਾਂ ਤੋਂ ਆਏ ਆ। ਹੁਣ ਤੇ ਉਹਨਾਂ ਨੇ ਕਾਨੂੰਨ ਕਰ ਦਿੱਤਾ ਵਾ ਕਿ ਨੌ ਮਹੀਨੇ ਜਿਹੜੇ ਆਉਣਗੇ ਇੰਡੀਆ ਤੋਂ, ਮਤਲਬ ਕਿ ਉਹ ਪੱਕੇ ਤੌਰ ਤੇ ਆਉਣਗੇ। ਪਰ ਗੱਲ ਇਦਾਂ ਆ ਕਿ ਜਿਹੜੇ ਪਹਿਲਾਂ ਹੀ ਸਾਨੂੰ ਆਪ ਨਹੀਂ ਪਤਾ, ਮੈਂ ਆਪ ਇਟਲੀ ਤੋਂ ਆਇਆ, ਵੀ ਇਟਲੀ ਤੋਂ ਆਇਆ, ਵੀ ਇਟਲੀ ਤੋਂ ਆਇਆ। ਤੇ ਗੱਲ ਇਦਾਂ ਆ ਕਿ ਸਾਨੂੰ ਉਦੋਂ ਪਤਾ ਨਹੀਂ ਇਹ ਚੀਜ਼ਾਂ ਬਾਰੇ ਹੈਗਾ, ਕਿਉਂਕਿ ਇੰਨਾ ਸਾਨੂੰ ਨੌਲੇਜ ਨਹੀਂ ਹੁੰਦੀ। ਹੁਣ ਆਪਾਂ ਸਪੇਨ 'ਚ ਰਹਿੰਦੇ ਹਾਂ, ਸਾਨੂੰ ਸਪੇਨ ਬਾਰੇ ਪਤਾ। ਹੁਣ ਇਟਲੀ ਜਿਹੜੇ ਰਹਿੰਦੇ ਆ, ਹੁਣ ਇਟਲੀ ਵਾਲਿਆਂ ਨੂੰ ਪਤਾ ਕਿ ਯੂਰਪ ਦੇ ਭਾਵੇਂ ਇੱਕ ਸਾਰਿਆਂ 'ਚ ਆ ਜਾਂਦਾ, ਪਰ ਭਾਸ਼ਾ ਹਰ ਇੱਕ ਅਲੱਗ ਵਾ, ਰੂਲ ਸਾਰਿਆਂ ਦੇ ਅਲੱਗ-ਅਲੱਗ ਵਾ ਇੱਥੇ ਯੂਰਪ ਦੇ ਵਿੱਚ। ਤੇ ਕੁਝ ਕੀ ਕਹਿੰਦੇ ਇਟਲੀ ਦੇ ਵਿੱਚ ਆਪਾਂ ਜਿੱਦਾਂ ਸਾਨੂੰ ਪਤਾ ਨਹੀਂ, ਉੱਥੇ ਮਤਲਬ ਕਿ ਲੱਖ ਦੋ ਲੱਖ ਤੋਂ ਵੱਧ ਸ਼ਾਇਦ ਉਹਨੂੰ ਕਹਿੰਦੇ ਕਿ ਸਾਡੇ ਮਾਲਕ ਦੇ ਨਾਲ ਸਿੱਧੇ ਕੰਟਰੈਕਟ ਕਰਾ ਦੇ ਸਾਡਾ, ਸ਼ਾਇਦ ਆਪਾਂ ਉੱਥੇ ਇਸ ਟਾਈਮ ਕੰਮ ਕੁੰਮ ਤੇ ਲੱਗੇ ਹੁੰਦੇ ਤੇ ਇੱਦਾਂ ਦਾ ਹਾਲਾਤ ਹੋਏ, ਹਾਲਾਤ ਨਾ ਹੁੰਦੇ ਸਾਡੇ ਇੱਥੇ ਸਪੇਨ ਦੇ ਵਿੱਚ।
ਹੂੰ
ਤੇ ਇੱਦਾਂ ਦੇ ਕੰਮਕਾਰ ਜਿੱਦਾਂ ਆਪਾਂ ਇੱਥੇ ਕਹਿ ਦਿੰਦੇ ਹਾਂ ਕਿ ਇੱਥੇ ਇਟਲੀ ਦੇ ਵਿੱਚ ਜ਼ਿਆਦਾ ਡੇਅਰੀ, ਜਿੱਦਾਂ ਕਿਹੜੇ ਫਾਰਮਾਂ ਫੂਰਮਾਂ 'ਚ ਕੰਮ ਜ਼ਿਆਦਾ ਹੁੰਦਾ ਉੱਥੇ ਇਹਨਾਂ
ਨਹੀਂ, ਉੱਦਾਂ ਇਟਲੀ ਵਧੀਆ ਆ ਦੇਸ਼ ਪੈਂਦਾ ਆ ਸੁੱਖੇ ਕਾਲਮੇ, ਹਾਂ, ਸੁੱਖੇ ਕਾਲਮਾਂ ਦਾ।
ਬੜੇ ਪੰਜਾਬੀ ਆਪਣੇ ਆਲਮੋਸਟ ਬਹੁਤ ਪੰਜਾਬੀ ਆ ਚੁੱਕਿਆ ਵਾ, ਆਈ ਜਾਣ ਡੇ ਆ, ਆਈ ਚੁੱਕੇ ਨਹੀਂ, ਆਈ ਜਾਣ ਡੇ ਆ। ਪਰ ਉਹ ਇਸ ਕਰਕੇ ਆਉਣ ਡੇ ਆ ਕਿ ਇੱਥੇ ਮਤਲਬ ਕਿ ਪੇਪਰ ਲੋ ਕਰਕੇ।
ਹਾਂ
ਪਹਿਲਾਂ ਤਿੰਨ ਸਾਲ ਕੀਤਾ ਸੀਗਾ, ਦੋ ਸਾਲ ਕਰਕੇ ਹੁਣ ਬੜੀ ਜਨਤਾ ਆਈ ਜਾਂਦੀ ਆ, ਕਿਤੋਂ ਕੋਈ ਫਰਾਂਸ ਤੋਂ, ਕੋਈ ਇੰਗਲੈਂਡ ਤੋਂ ਆਈ ਜਾਂਦਾ, ਪੇਪਰ ਲੋ ਕਰਾਈ ਜਾਂਦੇ ਆ।
ਹਾਂ ਹੂੰ ਉਹ ਹਾਂ, ਤੁਹਾਡੀ ਗੱਲ ਸਹੀ ਆ।
ਬਾ ਇਹਨਾਂ ਦਾ ਹੁਣ ਇਹ ਹੁੰਦਾ ਕਿ ਕੰਮ ਮਿਲੇ ਨਾ ਮਿਲੇ, ਪਰ ਅਸੀਂ ਪੇਪਰ ਲੋ ਕਰਾਉਣੇ ਜ਼ਰੂਰ ਵਾ, ਤੇ ਕਰਾਈ ਜਾਂਦੇ ਜਨਤਾ।
ਹੂੰ ਮੇਰੇ ਵੀ ਹੁਣ ਪੇਪਰ ਉੱਥੇ ਖਰਾਬ ਹੋ ਗਏ ਸੀ ਉੱਥੇ ਉਹ ਉੱਥੇ ਉਹਦਾ ਨਾਂ ਕੀ, ਮੈਂ ਇੱਥੋਂ ਗਿਆ, ਇਹ ਉੱਥੋਂ ਆਇਆ ਇਟਲੀ, ਇਟਲੀ ਤੋਂ ਆਇਆ ਪੁਰਤਗਾਲ, ਪੇ ਪੁਰਤਗਾਲ ਤੋਂ ਮੁੜ ਕੇ ਪੇਪਰ ਲੋਕ ਕਰਾ ਲਏ, ਪੁਰਤ ਲੋਕ ਉੱਥੋਂ ਕਰਾਏ ਆ। ਅਤੇ ਉਹਦੇ ਬਾਅਦ 'ਚੋਂ ਭਰਾਵਾ ਮੈਂ ਚਲ ਗਿਆ ਉੱਥੇ ਫਰਾਂਸ। ਬੰਦੇ ਹੋਊਗੇ ਕੋਈ, ਉਹਨਾਂ ਨਾਲ ਕੰਮ ਕੁਮ ਕੀਤਾ। ਉਹ ਬੰਦੇ ਥੋੜ੍ਹੇ ਹੈਗੇ ਸੀ ਗਲਤ, ਠੀਕ ਆ। ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਮੇਰੇ ਤੋਂ ਵੀਜ਼ਾ ਵੀ ਹੈਗਾ ਸੀ ਉਦੋਂ, ਅਤੇ ਉਹ ਕਹਿੰਦੇ ਤੂੰ
ਦੇ ਪੇਪਰ ਪੂਪਰ ਮਤਲਬ ਕਿ ਪੇਪਰ ਪੂਪਰ ਬਣੇ ਆ ਪੁਰਤਗਾਲ ਦੇ ਰਿਕਾਰਡ ਕੋਡ ਤੇ ਤੁਹਾਨੂੰ ਪਤਾ ਆਈਮਾ ਦੇ ਉੱਤੇ ਹੁਣ ਬਥੇਰਾ ਉਹਨਾਂ ਨੇ ਸੰਘਰਸ਼ ਕੀਤਾ ਆਪਣੇ ਪੰਜਾਬੀਆਂ ਨੇ, ਉੱਥੇ ਕਾਰਡ ਨਹੀਂ ਮਿਲਦੇ ਪਏ, ਫਲ ਤੇ ਕੱਢੀ ਜਾਂਦੇ ਕੋਈ ਨਾ ਕੋਈ ਚੀਜ਼ ਉੱਤੇ। ਤੇ ਇਹਦਾ ਵੀ ਅੜਿਆ ਪਿਆ ਪ੍ਰੋਸੀਜਰ, ਇਹਦਾ ਫਿੰਗਰ ਫੁੰਗਰ ਹੋ ਚੁੱਕੇ ਆ ਤੇ ਬਸ ਉਹ ਰਹਿ ਗਿਆ ਇਹਦਾ ਕਾਰਡ ਕੂਡ ਜਾਂ ਜਿਹੜਾ ਹੁਣ ਮਿਲਣਾ ਇਹਨੂੰ। ਤੇ ਬਾਕੀ ਗੱਲ ਕਰਦੇ ਆਪਾਂ ਸਪੇਨ ਦੀ, ਕਿਉਂਕਿ ਸਪੇਨ ਦੀ ਜਾਣਕਾਰੀ ਦੇਵਾਂਗੇ। ਕਰਦਾ ਇੱਦਾਂ ਇੱਥੇ ਕਿ ਪੈਸੇ ਪੂਸੇ ਜੇ ਤੁਹਾਨੂੰ ਮਿਲਦੇ ਆ, ਬਣਦੇ ਆ, ਤੇ ਉਹ ਮਤਲਬ ਮੇਰਾ ਵੀਰ ਘਰ ਨਾ ਪਾਇਆ ਕਰੋ, ਕਿਉਂਕਿ ਇੱਥੇ ਤੁਸੀਂ ਦੋ ਸਾਲ ਬਾਅਦ ਫਿਰ ਵੀ ਇੱਥੇ ਪੈਸੇ ਦੇਣੇ ਆ, ਫਿਰ ਤੁਸੀਂ ਇੰਡੀਆ ਤੋਂ ਮੰਗਾਓਗੇ, ਔਖ ਹੋਊਗੀ।
ਅਤੇ
ਤੇ ਮੇਰਾ ਵੀਰ ਇੱਥੇ ਜੋੜ ਕੇ ਰੱਖ ਲਓ, ਤੇ ਉਹ ਮੇਰੇ ਖਿਆਲ ਨਾਲ ਬੈਸਟ ਆਪਸ਼ਨ ਵਾ। ਤੇ ਦੋ ਸਾਲ ਬਾਅਦ ਤੁਹਾਨੂੰ ਅੱਠ ਜਾਂ ਦਸ ਹਜ਼ਾਰ ਰੁਪਈਆ ਭਰਨਾ ਪੈਣਾ, ਕਿਉਂਕਿ ਜਿੰਨੇ ਮਾਲਕ ਨੇ ਕਹੇ ਉਹ ਤੁਹਾਨੂੰ ਦੇਣੇ ਹੀ ਪੈਣੇ ਆ, ਫਿਰ ਤੁਹਾਨੂੰ ਜਾ ਕੇ ਪੇਪਰ ਲਾਓ।
ਦੋ ਸਾਲ ਬਾਅਦ ਅੱਠ ਹਜ਼ਾਰ ਭਰਨਾ ਪੈਣਾ, ਦਸ ਹਜ਼ਾਰ। ਪੇਪਰ ਲੋਕ ਕਰਾਉਣ ਦਾ ਵੀ ਪੰਜ ਸੌ ਭਰਨਾ ਪੈਣਾ ਪਹਿਲਾਂ।
ਤੇ ਸਾਲ ਬਾਅਦ ਤੁਸੀਂ ਪੇਪਰ, ਜਿੱਦਾਂ ਤੁਹਾਡਾ ਦੋ ਸਾਲ ਦੀ ਟੂਰਨਾਮੈਂਟ ਚੱਲਣੀ ਆ, ਟੂਰਨਾਮੈਂਟ ਵੀ ਚਲਾਇਓ ਤੇ ਉਹ ਵੀ ਤੁਹਾਨੂੰ ਚੈੱਕ ਕਰਾਉਣੀ ਪੈਣੀ ਆ। ਕਿਸੇ
ਉਹਦੇ
ਹੂੰ
ਤਿੰਨਾਂ ਮਹੀਨਿਆਂ ਬਾਅਦ ਤੁਸੀਂ ਚੈੱਕ ਕਰਾਉਂਦੇ ਰਹੋ, ਇਹ ਭੁਲੇਖੇ 'ਚ ਨਾ ਰਹੋ ਕਿ ਤੁਸੀਂ ਪੇਪਰ ਲੋਕ ਕਰਾ ਲਏ ਆ ਤੇ ਉਹ ਬਸ ਤੁਸੀਂ ਮਤਲਬ ਕਿ ਸਿੱਧੇ ਮਤਲਬ ਕਿ ਖੁੱਲ੍ਹੇ ਤੁਰੇ ਫਿਰੋ ਜਿੱਥੇ ਮਰਜ਼ੀ। ਉਹ ਤੁਹਾਨੂੰ ਤਿੰਨ ਮਹੀਨੇ ਤੁਸੀਂ ਚੈੱਕ ਕਰਾਉਣਾ ਹੀ ਕਰਾਉਣਾ ਵਾ। ਉਹ ਵੀ ਨਾਲੇ ਬੰਦਾ ਵਹਿੰਦੇ ਕਿ ਚੈੱਕ ਕਰਾਉਣ ਆਉਂਦਾ ਬੰਦਾ ਕਿ ਨਹੀਂ ਆਉਂਦਾ, ਇੱਥੇ ਪ੍ਰੈਜੈਂਟ ਹੈਗਾ ਕਿ ਨਹੀਂ ਹੈਗਾ। ਤੇ ਉਹ ਵੀ ਤੁਹਾਨੂੰ ਤਿੰਨ ਮਹੀਨਿਆਂ ਬਾਅਦ ਤੁਹਾਨੂੰ ਚੈੱਕ ਕਰਾਉਣੀ ਪੈਣੀ ਟੂਰਨਾਮੈਂਟ। ਤੇ ਉਹ ਵੀ ਤੁਹਾਨੂੰ ਜਿੱਦਾਂ ਤੁਸੀਂ ਇੱਕ ਦੋ ਸਾਲ ਦੀ ਵੈਲਿਡ ਹੁੰਦੀ ਆ, ਤੇ ਸਾਲ ਤੁਸੀਂ ਸਾਲ ਦੇ ਪੈਸੇ ਪਹਿਲਾਂ ਦੇ ਦਿੰਦੇ, ਉਦੋਂ ਅਗਲੇ ਸਾਲ ਦੇ ਫਿਰ ਪੈਸੇ ਤੁਸੀਂ ਦੋਗੇ। ਫਿਰ ਤੁਹਾਡੇ ਕੀ ਦੋ ਸਾਲ ਦੀ ਦਾ ਆਪਣੇ ਮਾਲਕ ਤੋਂ ਤੁਸੀਂ ਕੰਟਰੈਕਟ ਲੈਣਾ ਵਾ। ਹੁਣ ਮਾਲਕ 'ਤੇ ਡਿਪੈਂਡ ਕਰਦਾ ਵਾ ਕਿ ਤੁਹਾਨੂੰ ਕਿੰਨੇ ਮਾਲਕ ਆਣਾ ਪੈਸੇ ਮੰਗਦਾ, ਉਹ ਤੁਹਾਨੂੰ ਦੇਣੇ ਹੀ ਪੈਣੇ ਆ।
ਹੂੰ।
ਉਹ ਤੁਹਾਨੂੰ ਮੈਂ ਤਾਂ ਕਹਿੰਦਾ ਕਿ ਪੈਸੇ ਇੰਡੀਆ ਨਾ ਪਾਇਆ ਕਰੋ, ਥੋੜ੍ਹੇ ਪਾ ਲਿਆ ਕਰੋ, ਜੇ ਜ਼ਰੂਰ ਮਤਲਬ ਕਿ ਜੇ ਲੋੜ ਆ ਪਿੱਛੇ ਤੇ ਉਹ ਓਨੇ ਕੁ ਪਾ ਲਿਆ ਕਰੋ, ਕਿਉਂਕਿ ਇੱਥੇ ਅੱਠ ਨੌ ਹਜ਼ਾਰ ਰੁਪਇਆ ਤੁਹਾਨੂੰ ਮੌਕੇ 'ਤੇ ਚਾਹੀਦਾ ਹੀ ਚਾਹੀਦਾ ਵਾ।
ਕਈ ਫ੍ਰੀ ਵੀ ਕਰਾ ਦਿੰਦੇ ਨੇ।
ਕਈ ਫ੍ਰੀ ਵੀ ਕਰਾ ਦਿੰਦੇ ਆ, ਉੱਦਾਂ ਐਡੀ ਵੀ ਨਹੀਂ ਗੱਲ ਹੈਗੀ ਕੋਈ, ਪਰ ਕਈ ਵਾਰੀ
ਹੂੰ।
ਪਰ
ਕਿਸਮਤ।
ਕੋਈ ਹੀ ਹੁੰਦਾ ਸੌ ਚੋਂ ਇੱਕ।
ਬਾਰਸਲੋਨਾ ਬਾਸ ਬਾਰਸਲੋਨਾ ਇੱਥੇ ਸਪੇਨ ਦੇ ਵਿੱਚ ਇੱਦਾਂ ਆ, ਬਾਰਸਲੋਨਾ ਉਹ ਜਿਹੜੇ ਘਰ ਵਾ ਕੋਈ ਫੈਮਿਲੀ ਵਾਲੇ ਆ, ਉਹ ਉੱਥੇ ਚੱਲਦੀ ਹੋਰ ਟੂਰਨਾਮੈਂਟ।
ਕਈ ਵੀਡੀਓ ਬਣਾਉਂਦੇ ਆ ਬਾਰਸਲੋਨਾ ਉੱਤੇ ਬਣਾ ਦਿੰਦੇ ਆ, ਕਈ ਕਿਤੇ ਸ਼ਹਿਰਾਂ ਬਣਾ ਦਿੰਦੇ, ਕਿਉਂਕਿ ਹਰ ਇੱਕ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ। ਕਈ ਸ਼ਹਿਰਾਂ ਦੇ ਵਿੱਚ ਵਧੀਆ ਕੰਮ ਹੋਊਗਾ, ਇਹ ਨਹੀਂ ਕਹਿੰਦੇ ਆਪਾਂ, ਕਿਉਂਕਿ ਆਪਾਂ ਹੁਣ
ਹੂੰ।
ਉੱਥੇ ਐਮਾਂ ਦੀ ਹੁੰਦੀ ਆ।
ਇੱਧਰ ਰਹਿੰਦੇ ਹਾਂ, ਆਪਾਂ ਇੱਧਰ ਰਹਿੰਦੇ ਹਾਂ, ਆਪਾਂ ਪਿੰਡਾਂ ਵਾਲੇ ਰਹਿੰਦੇ ਹਾਂ, ਪਿੰਡਾਂ ਵਾਲੇ ਤਾਂ ਰਹਿੰਦੇ ਕਿਉਂਕਿ ਇੱਥੇ ਕੰਮ ਮਤਲਬ ਨਿਕਲਦਾ ਰਹਿੰਦਾ, ਖੇਤੀ ਖੂਤੀ ਬਾੜੀ ਵੱਲ ਤਾਂ ਅਸੀਂ ਆਏ ਹਾਂ। ਸ਼ਹਿਰਾਂ ਵਿੱਚ ਇਹ ਹੈ ਕਿ ਉੱਥੇ ਊਬਰ ਦਾ ਕੰਮ ਜ਼ਿਆਦਾ, ਊਬਰ ਦਾ ਕਹਿੰਦੇ ਲਾ ਲਓ ਜਾਂ ਕੰਸਟਰਕਸ਼ਨ ਦਾ, ਅਤੇ ਜਾਂ ਕੀ ਕਹਿੰਦੇ ਆਪਣਾ ਜਿਹੜੇ ਡਿਲੀਵਰੀ ਕਰਦੇ ਆ ਮੁੰਡੇ ਮੁੰਡੇ ਆਲਮੋਸਟ, ਕਿਉਂਕਿ ਪਿੱਛੇ ਹੀ ਹੁਣ ਵਾਹਵਾ ਫੜਦੇ ਫੁੜਦੇ ਰਹੇ ਪੁਲਿਸ ਵਾਲੇ ਇੱਥੇ, ਵਾਹਵਾ ਚੈਕਿੰਗ ਚੁਕਿੰਗ ਹੁੰਦੀ ਰਹੀ ਆ, ਉਹਨਾਂ ਨੇ ਕੰਮ ਬਹੁਤ ਬੰਦ ਕੀ ਖਰਾਬ ਕੀਤਾ ਹੋਇਆ ਵਾ।
ਇੱਥੇ ਸੀਜ਼ਨ 'ਚ ਕੰਮ ਹੁੰਦਾ। ਕੰਸਟਰਕਸ਼ਨ।
ਤੇ ਜ਼ਿਆਦਾ ਆਪਾਂ ਵਲੋਗਰ ਵੇਖੀਏ ਬ- ਬਾਰਸਲੋਨਾ ਉੱਤੇ ਹੀ ਪਾਉਂਦੇ ਆ, ਪਿੰਡਾਂ ਪੁੰਡਾਂ ਵੱਲ ਨਹੀਂ ਪਾਉਂਦੇ।
ਹੂੰ
ਪਿੰਡਾਂ ਦੇ ਵੀ ਹਾਲਾਤ ਇੱਦਾਂ ਆ।
ਹੂੰ
ਹੁਣ ਅਸੀਂ ਪਿੰਡ 'ਚ ਰਹਿੰਦੇ ਹਾਂ ਦਲਤੇਬੜੇ ਸ਼ਹਿਰ ਸਾਨੂੰ ਅੰਪੋਸਤਾ ਪੈਂਦਾ ਆ ਤੇ ਇੱਦਾਂ ਹਾਲਾਤ ਵਾ ਇੱਥੇ। ਹੁਣ ਆਪਾਂ ਸ- ਹਿਸਾਬ ਲਾ ਲਓ, ਮੈਂ ਸੰਤਰੇ ਦਾ ਸੀਜ਼ਨ ਲਾਇਆ, ਸੰਤਰੇ ਸੀਜ਼ਨ ਬਾਅਦ ਮੈਂ ਛੇ ਮਹੀਨੇ ਹੋ ਗਏ ਮੈਨੂੰ, ਮੈਂ ਇੱਦਾਂ ਫ੍ਰੀ ਮਤਲਬ ਕਿ ਘਰ ਰਹਿੰਦਾ ਤੇ ਆਪਣੇ ਜਿਹੜੇ ਪੈਸੇ ਜੋੜੇ ਸੀ ਉਹ ਆਪਾਂ ਹੁਣ ਖਰਚਾ ਪਾਣਾ ਤੋਰੀ ਜਾਣ ਡੇ।
ਹੂੰ।
ਬਾਕੀ ਜਿੰਨੀ ਕਾ ਜਿੰਨੀ ਸਾਨੂੰ ਜਾਣਕਾਰੀ ਹੈਗੀ, ਛੇ ਮਹੀਨਿਆਂ ਜਿੰਨੀ ਵੀ ਸਾਡੀ ਜਾਣਕਾਰੀ ਹੈਗੀ ਉਹ ਤੁਹਾਡੇ ਅੱਗੇ ਆਪਾਂ ਜ਼ਰੂਰ ਸ਼ੇਅਰ ਕੀਤੀ ਆ। ਤੇ ਗਾਂਹ ਵੀ ਆਪਾਂ ਚਲੋ ਸਾਡਾ ਬਣਾਉਣ ਦਾ ਇਹ ਹੈਗਾ ਸੀਗਾ ਵੀਡੀਓ ਆਪਣਾ ਕਿ ਜਿਹੜੇ ਆਪਣੇ ਨਵੇਂ ਬੰਦੇ ਆਉਂਦੇ ਖਰਾਬੀ ਨਾ, ਮਤਲਬ ਕਿ ਖਰਾਬ ਨਾ ਹੋਵੇ, ਕਿਉਂਕਿ ਹੁਣ ਨਵੇਂ ਨਵੇਂ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਘਰ ਘਰ ਨਹੀਂ ਮਿਲਦਾ, ਰਿਹਾਇਸ਼ ਨਹੀਂ ਮਿਲਦੀ ਤੇ ਗੁਰਦੁਆਰੇ ਵਿੱਚ ਰਹਿੰਦੇ ਆ। ਤੇ ਆਪਾਂ ਇਹ ਚਾਹੁੰਦੇ ਆ ਕਿ ਹਨਾ ਕਿ ਜਿਹੜਾ ਬੰਦਾ ਆਉਣ ਡਿਆ ਵਾ ਆਪਣਾ ਕੋਈ ਨਾ ਕੋਈ ਰਿਸ਼ਤੇਦਾਰ ਜਾਂ ਕੋਈ ਨਾ ਕੋਈ ਉਹਦਾ ਕੋਈ ਹੈਗਾ ਵਾ ਤੇ ਉਹਦੇ ਨਾਲ ਸੰਪਰਕ 'ਚ ਰਵੇ ਤੇ ਉਹ ਤੁਹਾਨੂੰ ਰਿਹਾਇਸ਼ ਰੂਸ਼ ਦਵਾਵੇ, ਕੰਮ ਦਵਾਵੇ ਤੇ ਖੱਜਲ ਖੁਆਰੀ ਤੁਹਾਡੀ ਨਾ ਹੋਵੇ। ਅਸੀਂ ਤਾਂ ਕਰਕੇ ਵੀਡੀਓ ਬਣਾਈ ਸੀ ਕਿ ਮੈਂ ਕਦੀ ਇੱਦਾਂ ਵਲੋਗ ਵਲਾਗ ਨਹੀਂ ਪਾਏ, ਪਰ ਆਪਣੇ ਹਾਲਾਤ ਵੇਖ ਕੇ ਪੰਜਾਬੀਆਂ ਦੇ ਤੇ ਬਹੁਤੇ ਅਸੀਂ ਲੋਕ ਅਸੀਂ ਤਾਂ ਵਲੋਗ ਸਟਾਰਟ ਕੀਤਾ ਆ। ਤੇ ਬਾਕੀ ਜਿੰਨੀ ਜਾਣਕਾਰੀ ਸਾਨੂੰ ਅੱਗੋਂ ਆਵੇਗੀ ਜਾਂ ਆਉਂਦੀ ਰਹੇਗੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਸਾਡਾ ਨਵਾਂ ਚੈਨਲ ਆ ਤੇ ਇਹਨੂੰ ਸਬਸਕ੍ਰਾਈਬ ਕਰ ਲਿਓ ਤੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ।